ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ ਸਿੱਧੂ, Todaypunjab thirteen ਤੋਂ। ਅੱਜ ਭਾਈ ਸਾਹਿਬ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਸਾਡੇ ਵਿੱਚ ਆਏ ਨੇ। ਇਹਨਾਂ ਨੂੰ ਪਹਿਲੋਂ ਤਾਂ ਮੈਂ ਵਧਾਈ ਦੇਵਾਂਗਾ ਜਿਹੜਾ ਇਹ ਸਾਡੇ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਲੜਨ ਲੱਗੇ ਨੇ। ਇਹਨਾਂ ਨੇ ਬੇਨਤੀ ਕੀਤੀ ਤੇ ਮੇਰਾ ਮਨ ਵੀ ਕੀਤਾ ਕਿ ਇਹਨਾਂ ਦੀ ਜਿਹੜੀ ਇਹ ਆਇਆਂ ਦੀ ਆਓ ਭਗਤ ਕੀਤੀ ਜਾਵੇ। ਹਾਂ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸਿੱਧੂ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਰਲ ਕੇ, ਜਿਨ੍ਹਾਂ ਨੇ ਪਚਾਸੀ ਪਰਸੈਂਟ ਕੁਰਬਾਨੀਆਂ ਕੀਤੀਆਂ ਇੰਡੀਆ ਨੂੰ ਆਜ਼ਾਦ ਕਰਾਉਣ ਦੇ ਲਈ,
ਨੇੜੇ ਕਰੋ।
ਨੇੜੇ ਹੋ ਜਾ, ਆਵਾਜ਼ ਆ।
ਤੇ ਕੁਰਬਾਨੀਆਂ ਦਾ ਮੁੱਲ ਸਾਨੂੰ ਇਹ ਪਿਆ ਕਿ ਅਸੀਂ ਸੋਚਿਆ ਸੀ ਵੀ ਜਿਹੜੀ ਅਸੀਂ ਰਲ ਕੇ ਆਜ਼ਾਦੀ ਲਈ ਹੈ ਤੇ ਪਾਕਿਸਤਾਨ ਤੇ ਇੰਡੀਆ ਦੇ ਦੋ ਟੋਟੇ ਇੱਕ ਪਾਲਿਸੀ ਦੇ ਤਹਿਤ ਕੀਤੇ ਗਏ ਅਤੇ ਦੋ ਪੰਜਾਬਾਂ ਦੀ ਵੰਡ ਹੋਈ ਹੈ, ਪੂਰੀ ਇੰਡੀਆ ਦੀ ਵੰਡ ਇਹ ਨਹੀਂ ਹੋਈ। ਤੇ ਅੱਜ ਅਸੀਂ ਪਚਾਸੀ ਪਰਸੈਂਟ ਕੁਰਬਾਨੀਆਂ ਕਰਕੇ ਸਾਨੂੰ ਐਂ ਲੱਗਦਾ ਸੀ ਵੀ ਆਜ਼ਾਦੀ ਦਾ ਨਿੱਘ ਮਾਣਾਂਗੇ। ਉਸ ਤੋਂ ਬਾਅਦ ਅਸੀਂ ਸੜਕਾਂ 'ਤੇ ਬੈਠੇ ਹਾਂ, ਅਸੀਂ ਧਰਨਿਆਂ 'ਤੇ ਬੈਠੇ ਹਾਂ, ਅਸੀਂ ਕਦੇ ਜੇਲ੍ਹਾਂ 'ਚ ਜਾਂਦੇ ਹਾਂ, ਕਦੇ ਸਾਨੂੰ ਗੋਲੀਆਂ ਮਾਰ ਕੇ ਮਾਰ ਦਿੰਦੇ ਹੈ। ਅੱਜ ਕਿਸਾਨ ਵੀ ਖੁਦਕੁਸ਼ੀਆਂ ਕਰ ਰਿਹਾ ਹੈ, ਅੱਜ ਮਜ਼ਦੂਰ ਵੀ ਖੁਦਕੁਸ਼ੀਆਂ ਕਰ ਰਿਹਾ ਹੈ। ਤੇ ਫਿਰ ਸਾਡੇ ਜਿਹੜੇ ਬਾਰਡਰ ਹੈ ਉਹ ਬੰਦ ਕਰ ਦਿੱਤੇ ਹੈ, ਜਦੋਂ ਕਿ ਇੰਡੀਆ ਦੇ ਵਿੱਚ ਦੋਹਰੇ ਕਾਨੂੰਨ ਹੈ, ਇੱਕ ਪਾਕਿਸਤਾਨ ਤੇ ਇੱਕ ਕੌਮਾਂਤਰੀ ਹੱਦ ਹੈ ਤੇ ਦੂਜੇ ਪਾਸੇ ਇਸੇ ਤਰੀਕੇ ਕੌਮਾਂਤਰੀ ਹੱਦ ਨੇਪਾਲ ਦੀ ਹੈ ਇੰਡੀਆ ਦੇ ਨਾਲ ਸਾਂਝੀ, ਇਸੇ ਤਰੀਕੇ ਕੌਮਾਂਤਰੀ ਹੱਦ ਬੰਗਲਾਦੇਸ਼ ਦੀ ਹੈ ਤੇ ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ, ਉੱਥੇ ਵਪਾਰ ਹੋ ਰਿਹਾ ਹੈ ਤੇ ਉੱਥੇ ਚੜ੍ਹਦੀ ਕਲਾ 'ਚ ਬੰਗਲਾਦੇਸ਼ 'ਚ ਵੀ ਹੋ ਰਿਹਾ। ਤੇ ਫਿਰ ਸਾਡੇ 'ਤੇ ਤਾਂ ਕੰਡਿਆਰੀ ਤਾਰ ਲਾਤੀ ਹੈ, ਸਾਡਾ ਹੁਸੈਨੀ ਵਾਲਾ ਬਾਰਡਰ ਕਿਉਂ ਨਹੀਂ ਖੋਲ੍ਹਿਆ ਜਾਂਦਾ? ਸਾਡਾ ਜਿਹੜਾ ਸੁਲੇਮਾਨਕੀ ਬਾਰਡਰ ਫਾਜ਼ਿਲਕਾ 'ਤੇ ਉਹ ਕਿਉਂ ਨਹੀਂ ਖੋਲ੍ਹਿਆ ਜਾਂਦਾ? ਸਾਡਾ ਜਿਹੜਾ ਅਟਾਰੀ ਬਾਰਡਰ ਹੈ, ਜਿਹਨੂੰ ਕਹਿੰਦੇ ਵਾਹਗਾ ਬਾਰਡਰ, ਉਹ ਫਿਰ ਕਿਉਂ ਨਹੀਂ ਖੋਲ੍ਹਿਆ ਜਾਂਦਾ? ਜਿਹੜਾ ਕਰਤਾਰਪੁਰ ਦਾ ਇਕਨੋਮਿਕ ਕੋਰੀਡੋਰ ਹੈ ਉਹ ਕਿਉਂ ਨਹੀਂ ਖੋਲ੍ਹਿਆ ਜਾਂਦਾ? ਜੇ ਬਾਰਡਰ ਜਾਣਬੁੱਝ ਕੇ ਤੁਹਾਨੂੰ ਮਾਰਿਆ ਜਾਏ, ਪਹਿਲਾਂ ਤਾਂ ਤੁਹਾਨੂੰ ਇਹਨਾਂ ਨੇ ਗੋਲੀਆਂ ਨਾਲ ਮਾਰਿਆ, ਗੋਲੀਆਂ ਤੋਂ ਮਾਰਨ ਫਿਰ ਗੁਰੂ ਦੀਆਂ ਬੇਅਦਬੀਆਂ ਕੀਤੀਆਂ। ਜਦੋਂ ਗੋਲੀਆਂ ਨਾਲ ਮਾਰਨ ਲੱਗੇ ਤੇ ਪਤਾ ਲੱਗ ਗਿਆ ਕਿ ਕੌਮਾਂਤਰੀ ਪੱਧਰ 'ਤੇ ਬਦਨਾਮੀ ਹੋ ਗਈ ਕਿ ਇਹ ਸਿੱਧੀਆਂ ਗੋਲੀਆਂ ਨਾਲ ਮਾਰ ਰਹੇ ਝੂਠੇ ਮੁਕਾਬਲੇ। ਫਿਰ ਇਹਨਾਂ ਨੇ ਇੱਕ ਪਾਲਿਸੀ ਕੀਤੀ, ਫਿਰ ਬਾਰਡਰ ਦੇ ਉੱਤੋਂ ਚਿੱਟਾ ਭੇਜਿਆ, ਚਿੱਟਾ ਭੇਜ ਕੇ ਸਾਡੀ ਨੌਜਵਾਨੀ ਨੂੰ ਖਤਮ ਕਰ ਦਿੱਤਾ ਗਿਆ। ਤੁਸੀਂ ਦੱਸੋ, ਜਦੋਂ ਇੱਥੇ ਫੌਜ ਦਾ ਪਹਿਰਾ ਹੈ, ਬੀ ਐਸ ਐਫ ਦਾ ਪਹਿਰਾ ਹੈ, ਆਈ ਬੀ ਦਾ ਪਹਿਰਾ ਹੈ, ਰੌ ਦਾ ਪਹਿਰਾ ਹੈ, ਸਟੇਟ ਇੰਟੈਲੀਜੈਂਸੀ ਦਾ ਪਹਿਰਾ ਹੈ, ਬੀ ਐਸ ਐਫ ਦਾ ਪਹਿਰਾ ਹੈ, ਪ੍ਰੈਸ ਦਾ ਪਹਿਰਾ ਹੈ ਤੇ ਸਪਾਈ ਸੈਟਲਾਈਟ ਚੱਲਦੀ, ਇੱਥੋਂ ਚਿੱਟਾ ਕਿਵੇਂ ਆ ਗਿਆ? ਇਹ ਚਿੱਟਾ ਅਫਗਾਨਿਸਤਾਨ ਚੋਂ ਆਉਂਦਾ, ਅਫਗਾਨਿਸਤਾਨ ਤੇ ਇੰਡੀਆ ਦੀ ਜਾ ਰਹੀ ਹੈ ਤੇ ਕਹਿੰਦੇ ਪਾਕਿਸਤਾਨ ਚ ਆਉਂਦਾ। ਇਸੇ ਤਰੀਕੇ ਇਹ ਜਿਹੜਾ ਬਾਰਡਰ ਹੈ, ਮੋਦੀ ਕਹਿੰਦੇ ਆ, ਜਦੋਂ ਮੋਦੀ ਸਾਹਿਬ ਇੱਥੋਂ ਨਵਾਜ਼ ਸ਼ਰੀਫ ਦੀ ਬੇਟੀ ਦੇ ਵਿਆਹ 'ਤੇ ਜਾਂਦੇ, ਸਾਗ ਨਾਲ ਰੋਟੀ ਖਾ ਆਉਂਦੇ ਆ, ਉਦੋਂ ਤਾਂ ਪਾਕਿਸਤਾਨ ਮਿੱਤਰ ਹੈ।
ਤੇ ਜਦੋਂ ਚੀਨਾ ਚੀਨ ਦੇ ਨਾਲ ਪੀਂਘ ਝੂਟਦੇ ਆ, ਉਦੋਂ ਚੀਨ ਦਾ ਮਿੱਤਰ ਹੈ।
ਮਿੱਤਰ।
ਜਦੋਂ ਇਹ ਅਮਿਤ ਸ਼ਾਹ ਜਿਹੜਾ ਸਾਰਾ ਜਿਹੜਾ ਐਨ ਫਾਈਵ ਆ, ਜਿਹੜੇ ਮਾਸਕ ਜੇ ਤੇ ਜਿੰਨੇ ਖਿਡੌਣੇ ਖਡੂਣਿਆਂ ਦਾ ਇਹਨਾਂ ਨੇ ਕੁਛ ਲਿਆ ਹੈ, ਫਿਰ ਤਾਂ ਮਿੱਤਰ ਹੈ। ਤੇ ਜੇ ਅਸੀਂ ਇਹਨਾਂ ਦਾ ਮਾਲ ਬਾਰਡਰ ਜਿਹੜਾ ਗਾਂਧੀ ਧਾਮ ਤੋਂ ਚਲਾ ਜਾਵੇ ਗੁਜਰਾਤ ਚੋਂ, ਤੇ ਮੌਰਵੀ ਤੋਂ ਚਲਾ ਜਾਵੇ, ਤੇ ਜੇ ਬੰਬੇ ਦੀ ਬੰਦਰਗਾਹ ਤੋਂ ਚਲਾ ਜਾਵੇ, ਜੇ ਫਿਰ ਤਾਮਿਲਨਾਡੂ ਦੀ ਬੰਦਰਗਾਹ ਤੋਂ ਚਲਾ ਜਾਵੇ, ਫਿਰ ਤਾਂ ਕਹਿੰਦੇ ਆ ਸਾਡਾ ਵਪਾਰ ਹੈ। ਜੇ ਸਾਡਾ ਵਪਾਰੀ ਇੱਥੋਂ ਜਾਵੇ ਤੇ ਫਿਰ ਕਹਿੰਦੇ ਆ ਜੀ ਇਹ ਮਾਹੌਲ ਖਰਾਬ ਹੋਵੇਗਾ। ਮੈਨੂੰ ਦੱਸੋ ਵੀ ਇਹ ਬਾਰਡਰ ਖੁੱਲ੍ਹ ਜਾਵੇ ਫਿਰੋਜ਼ਪੁਰ ਦਾ, ਜਦੋਂ ਫਿਰੋਜ਼ਪੁਰ ਦਾ ਬਾਰਡਰ ਖੁੱਲੂਗਾ ਤੇ ਬਾਰਡਰ ਖੁੱਲੂਗਾ ਤੇ ਵਪਾਰ ਕਿਹਨੇ ਕਰਨਾ? ਫਿਰੋਜ਼ਪੁਰ ਦੇ ਵਪਾਰੀ ਨੇ, ਜਲਾਲਾਬਾਦ ਦੇ ਵਪਾਰੀ ਨੇ,
ਹਾਂਜੀ।
ਵਪਾਰੀ ਨੇ।
ਤੇ ਫਿਰ ਕਿਹਨੇ ਕਰਨਾ? ਫਾਜ਼ਿਲਕਾ ਦੇ ਵਪਾਰੀ ਨੇ, ਫਰੀਦਕੋਟ ਦੇ ਤੇ ਮੁਕਤਸਰ ਦੇ ਸਾਰਿਆਂ ਨੇ ਵਪਾਰੀ ਕਰਨਾ, ਹਰਿਆਣੇ ਤੇ ਕਰਨਾ, ਉੱਧਰ ਰਾਜਸਥਾਨ ਕਰਨਾ। ਇਹ ਬਾਰਡਰ ਖੁੱਲੂਗਾ, ਟਰੱਕ ਸਾਡੇ ਜ਼ਿਮੀਂਦਾਰ ਦਾ, ਉਹਦੇ ਤੇ ਮਾਲ ਗਿਆ ਵਪਾਰੀ ਦਾ, ਲੱਦੂ ਕੌਣ?
ਬਿਲਕੁਲ ਜੀ। ਹਾਂਜੀ।
ਲੱਦੂ ਮਜ਼ਦੂਰ, ਤੇ ਫਿਰ ਨਾਲੇ ਟਰਾਂਸਪੋਰਟ ਵੀ ਚੱਲ ਚੜ੍ਹਦੀ ਕਲਾ, ਮਜ਼ਦੂਰ ਵੀ ਤੇ ਕਿਸਾਨ।
ਮਜ਼ਦੂਰ ਲੇਬਰ।
ਇਹ ਫਿਰ ਜਦੋਂ ਇੱਥੋਂ ਪਾਕਿਸਤਾਨ ਗਿਆ, ਫਿਰ ਅਫਗਾਨਿਸਤਾਨ ਜਾਊਗਾ।
ਸਾਨੂੰ
ਇੱਕ ਇਕਨੋਮਿਕ ਕੋਰੀਡੋਰ ਬੰਦਰਗਾਹ ਤੇ ਬਣਿਆ ਚੀਨ ਤੇ ਸਾਂਝਾ, ਉਹਦੇ ਤੇ ਵਪਾਰ ਹੋਊਗਾ।
ਠੀਕ ਹੈ ਸਰ।
ਉਦੋਂ ਬਾਅਦ ਜੇ ਅੱਗੇ ਜਾਣਾ ਅਰਬ ਤੇ ਹੋ ਕੇ ਫਿਰ ਉਹ ਇੰਗਲੈਂਡ ਦੇ ਵਿੱਚ ਫਰਾਂਸ ਤੱਕ ਜਾਇਆ ਕਰੂ। ਨਾਲੇ ਸਾਡੇ ਨੌਜਵਾਨਾਂ ਦੀ ਹਿਜਰਤ ਰੁਕ ਜੂਗੀ। ਸਾਡੇ ਨੌਜਵਾਨ ਕਦੇ ਕਿਤੇ ਜਾਂਦੇ, ਕਿਤੇ, ਅੱਜ ਦੁਬਈ ਜਾਂਦੇ ਆ, ਤਿੰਨ ਘੰਟਿਆਂ ਦਾ ਦੁਬਈ ਦਾ ਰਸਤਾ। ਜੇ ਉਹ ਪੰਦਰਾਂ ਦਿਨ ਵੀਹ ਦਿਨ ਮੁੜ ਆਉਣਗੇ, ਸਾਡਾ ਪੰਜਾਬ ਖੁਸ਼ਹਾਲ ਹੋ ਜਾਊਗਾ। ਇਸ ਕਰਕੇ ਇਹਨਾਂ ਨੇ ਵਪਾਰੀ ਵੀ ਮਾਰਤਾ, ਦੂਜੇ ਵੀ ਮਾਰਤਾ। ਤੇ ਦੂਜੇ ਪਾਸੇ ਮੋਦੀ ਸਾਹਿਬ ਕਹਿੰਦੇ ਮੈਂ ਵਪਾਰੀ ਨੂੰ ਤੇ ਇਹਨਾਂ ਨੂੰ ਹਿੰਦੂ ਵੀਰਾਂ ਨੂੰ ਬਚਾ ਲੂੰਗਾ। ਕਿਵੇਂ ਬਚਾ ਲੂੰਗਾ? ਉਹਨਾਂ ਨੇ ਉਹ ਵੀ ਮਾਰਤੇ। ਉਹਨਾਂ ਨੇ ਈਜੀ ਡੀ ਖੋਲ੍ਹਤਾ, ਬਿੱਗ ਬਾਜ਼ਾਰ ਖੋਲ੍ਹਤਾ, ਮੈਟਰੋ ਖੋਲ੍ਹਤਾ, ਆਧਾਰ ਖੋਲ੍ਹਤਾ, ਵਿਸ਼ਾਲ ਮੈਗਾ ਮਾਰਟ ਖੋਲ੍ਹਤਾ, ਡੀ ਮਾਰਟ ਖੋਲ੍ਹਤਾ, ਮਾਲ ਖੋਲ੍ਹ ਕੇ ਉਹਨਾਂ ਨੂੰ ਬਿਲਕੁਲ ਮਾਰਤਾ। ਇਸ ਕਰਕੇ ਤੁਸੀਂ ਦੱਸੋ, ਟਰਾਂਸਪੋਰਟ ਪੰਜਾਬ ਦੀ ਫੇਲ ਹੈ, ਕਿਸਾਨੀ ਨੂੰ ਫੇਲ ਹੈ। ਮੋਦੀ ਸਾਹਿਬ ਨੇ ਸੱਤ ਸਾਢੇ ਸੱਤ ਸੌ ਕਿਸਾਨਾਂ ਦੀ ਜਾਨਾਂ ਲਈਆਂ, ਤੇ ਫਿਰ ਇਹਦਾ ਮਤਲਬ ਕਾਨੂੰਨ ਦੇ ਮੁਤਾਬਕ ਕੀ ਹੈ? ਹੁਣ ਜਿਹੜੇ ਕਿਸਾਨ ਸੀ ਉਹਨਾਂ ਨੇ ਜਾਣਾ ਸੀ ਸਵਾਮੀਨਾਥਨ ਕਮਿਸ਼ਨ ਲੈਣ ਤੇ ਐਮ ਐਸ ਪੀ ਦੀ ਗਰੰਟੀ, ਤੇ ਫਿਰ ਉਹਨਾਂ ਨੇ ਤੇਰਾਂ ਫਰਵਰੀ ਨੂੰ ਜਾਣਾ ਸੀ।
ਹਾਂਜੀ।
ਉਹਨਾਂ ਨੇ ਨਾ ਤਾਂ ਖੱਟੜ ਨੂੰ ਕਹਿਣਾ ਸੀ ਕੁਛ, ਨਾ ਉਹਦਾ ਘਰ ਘੇਰਨਾ ਸੀ, ਨਾ ਉਹਦਾ ਡੀਸੀ, ਨਾ ਉਹਦੇ ਉਹਦੇ ਜੂਰੀਡਿਕਸ਼ਨ ਚ ਆਉਂਦਾ। ਤੇ ਫਿਰ ਭਾਈ ਉਹਨੇ ਕਿਉਂ ਰੋਕਿਆ?
ਹਾਂਜੀ।
ਤੁਹਾਡਾ ਰਾਹ ਰੋਕਿਆ, ਇੱਕ ਰਾਹ ਰੋਕਿਆ। ਫਿਰ ਰਾਹ ਰੋਕਣ ਦਾ ਮਤਲਬ ਤੁਹਾਡੇ ਕੋਲ ਰਾਹ ਹੀ ਹੈ ਨਹੀਂਗਾ। ਆਹ ਹੁਣ ਤੁਸੀਂ ਦੇਖੋ ਬਾਰਡਰ ਤੇ, ਜਦੋਂ ਬਾਰਡਰ ਦੇ ਉੱਤੇ ਜੰਗ ਮਾਹੌਲ ਦੇ ਜੰਗ ਜਿਹੜਾ ਮਾਹੌਲ ਜੰਗ ਵਾਲਾ ਬਣਦਾ ਤੇ ਫਿਰ ਘਰ ਉੱਜੜ ਜਾਂਦੇ ਆ। ਤੇ ਹੁਣ ਬਾਰਡਰ ਦੇ ਲੋਕਾਂ ਨੂੰ ਤਾਂ ਲੋਕੀ ਛੇਤੀ ਛੇਤੀ ਰਿਸ਼ਤੇ ਨਹੀਂ ਕਰਦੇ ਵੀ ਇੱਥੇ ਲੜਕੀ ਕੀ ਵਿਆਹੁਣੀ ਹੈ, ਤੇ ਇੱਥੇ ਤਾਂ ਕੱਲ੍ਹ ਨੂੰ ਉੱਠ ਜਾਂਦੇ ਆ।
ਬਿਲਕੁਲ ਜੀ।
ਲਗਾਤਾਰ ਲੈ ਕੇ ਆਹ ਜਿਹੜੀਆਂ ਬਾਰਡਰ ਦੀਆਂ ਜ਼ਮੀਨਾਂ ਹੈ, ਉਹਦੇ ਤੇ ਲੀਡਰਾਂ ਨੇ ਨਿਗਾਹ ਰੱਖੀ ਹੋਈ ਆ। ਉਦੋਂ ਪਹਿਲਾਂ ਵੇਖੋ ਜੋਰਾ ਸਿੰਘ ਮਾਨਕਿਆਂ ਨੇ ਕਰਾਈ ਆਪਣੇ ਨਾਲ, ਫਿਰ ਪੈਸੇ ਆ ਰਹੇ ਆ। ਉਸ ਤੋਂ ਬਾਅਦ ਸੇਖੋਂ ਸਾਹਿਬ ਨੇ ਸਾਰਿਆਂ ਨੇ ਕਰਾਈ ਨਹੀਂ,
ਪੈਸੇ ਆ ਰਹੇ।
ਕਰਾਈ।
ਉੱਥੇ ਕਿੱਡਾ ਵੱਡਾ ਉੱਥੇ ਹੋਇਆ ਪਿੱਛੇ, ਉੱਥੇ ਬਹੁਤ ਜੱਦੋ ਜਹਿਦ ਹੋਇਆ, ਟਰੈਕਟਰ ਨੂੰ ਅੱਗ ਲੱਗੀ, ਅਸੀਂ ਲੜਾਈ ਲੜੀ। ਹੁਣ ਜਿਹੜੀ ਉਹ ਜ਼ਮੀਨ ਆ, ਜਦੋਂ ਸਰਕਾਰ ਨੇ ਇੱਕ ਪਾਲਿਸੀ ਬਣਾ ਲਈ ਵੀ ਅੱਠ ਹਜ਼ਾਰ ਰੁਪਇਆ ਦਿਓ ਤੇ ਆਪਦੇ ਨਾਲ ਕਿੱਲਾ ਕਰਾ ਲਓ, ਜਦੋਂ ਸਾਰਾ ਕੁਝ ਹੋ ਰਿਹਾ ਹੈ ਤੇ ਹੁਣ ਫਿਰ ਇਹ ਬਾਰਡਰ ਦੇ ਲੋਕ, ਇੱਕ ਪਾਸੇ ਤਾਂ ਬੱਦਲ ਦਾ ਮੌਸਮ ਹੈ, ਇੱਕ ਪਾਸੇ ਉਹਨੂੰ ਫਸਲ ਨਹੀਂ ਵੱਢਣ ਦਿੱਤੀ। ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਯੋਧੇ ਡਟੇ ਹੋਏ ਨੇ, ਇਹਨਾਂ ਨੇ ਜੱਦੋ-ਜਹਿਦ ਕੀਤੀ ਹੈ। ਇਹ ਟੇਬਲ ਤੇ ਵੀ ਗੱਲ ਕਰਨਾ ਜਾਣਦੇ ਆ, ਇਹ ਸੰਘਰਸ਼ ਕਰਨਾ ਵੀ ਜਾਣਦੇ ਆ, ਇਹ ਲੜਨਾ ਵੀ ਜਾਣਦੇ ਆ, ਜੇਲ੍ਹਾਂ 'ਚ ਵੀ ਜਾਣਾ ਜਾਣਦੇ ਆ। ਇਹਨਾਂ ਨੇ ਲੜਾਈ ਲੜੀ ਹੈ ਤੇ ਕਣਕ ਇਹਨਾਂ ਨੇ ਵੱਢ ਲਈ ਹੈ, ਤੇ ਕਣਕ ਫਿਰ ਕਿਸੇ ਦੀ ਥੋੜ੍ਹੀ ਕੱਢੀ ਹੈ, ਜਿਹੜੇ ਬੰਦੇ ਨੇ ਬੀਜੀ ਹੈ ਤੇ ਉਹੀ ਵੱਢੂਗਾ ਨਾ।
ਉਹੀ ਉਹੀ ਵੱਢੇਗਾ।
ਇਸ ਕਰਕੇ ਇਹ ਐਡਾ ਜ਼ਬਰ ਕਰਨਾ, ਤੇ ਜਿਹੜੇ ਬੰਦੇ ਹੁਣ ਜ਼ਬਰ ਕਰੀ ਜਾਂਦੇ ਆ, ਆਮ ਪਾਰਟੀ ਦਾ ਦਹੀਆ ਸਾਹਿਬ ਨੂੰ ਵੀ ਸੋਚਣਾ ਚਾਹੀਦਾ ਵੀ ਭਾਈ ਤੂੰ ਕਿਹੜੇ ਰਸਤੇ ਤੁਰਿਆ ਹੋਇਆ। ਵੇਖੋ, ਤਪੋ ਰਾਜ ਰਾਜੋ ਨਰਕ ਹੁੰਦਾ।
ਰਾਜੋ ਨਰਕ।
ਇਸ ਕਰਕੇ ਜੇ ਗਰੀਬਾਂ ਦਾ ਦਿਲ ਦਿਖਾਈਏ ਨਾ, ਕਦੇ ਬੰਦਾ ਸਿਰੇ ਨਹੀਂ ਲੱਗਦਾ। ਤੇ ਮਹਾਰਾਜ ਨੇ ਕਿਹਾ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੁਗਾਦ ਸੱਚ, ਨਾਨਕ ਹੋਸੀ ਵੀ ਸੱਚ।
ਮਹਾਰਾਜ ਨੇ ਇਹ ਵੀ ਕਿਹਾ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜਿੱਤਾ ਕਿਛ ਖਾਏ। ਸਾਡੇ ਜਿਉਂਦਿਆਂ ਜੀ ਸਾਡੀ ਪੱਤ ਲਹਿ ਜੇ, ਗੁਰੂ ਸਾਹਿਬ ਦੀ ਬੇਅਦਬੀ ਹੋ ਜੇ, ਸਾਡੀਆਂ ਜ਼ਮੀਨਾਂ ਨੂੰ ਕੋਈ ਖੋਹ ਲਵੇ, ਸਾਡੀਆਂ ਧੀਆਂ ਨੂੰ ਸੜਕਾਂ ਤੇ, ਸਾਡੀਆਂ ਮਾਵਾਂ ਨੂੰ ਸੜਕਾਂ ਤੇ, ਸਾਡੇ ਢਾਡੀਆਂ ਨੂੰ ਸੜਕਾਂ ਤੇ, ਤੇ ਸਾਢੇ ਸੱਤ ਸੌ ਕਿਸਾਨਾਂ ਦੀ ਜਾਨ ਲੈ ਲਓ, ਇਦੋਂ ਤਾਂ ਨੱਕ ਡੋਬ ਕੇ ਮਰ ਹੀ ਜਾਣਾ ਚਾਹੀਦਾ। ਇੱਕ ਵਾਰੀ ਨਾਅਰਾ ਲਾਇਆ ਸੀ, ਜੈ ਜਵਾਨ ਲਾਲ ਬਾਦਸ਼ਾਹ ਸ਼ਾਸਤਰੀ, ਜੈ ਕਿਸਾਨ। ਕਹਿੰਦਾ ਇੰਡੀਆ ਉਦੋਂ ਮੰਗਤਾ ਫਿਰਦਾ ਸੀ, ਤੁਸੀਂ ਵੇਖਿਆ ਨਾ ਲਾਲ ਜੀ ਕਣਕ, ਜਿਹੜੇ ਡੰਗਰ ਵੀ ਨਹੀਂ ਪੀਵੀ ਅਠਾਰਾਂ ਉਹ ਮੰਗ ਕੇ ਲਿਆਉਂਦੇ ਹੁੰਦੇ ਸੀਗੇ, ਉਹ ਫਿਰ ਵੇਖੀ ਐਂ ਝੋਲੀ ਅੱਡੇ ਦਾ।
ਹਾਂਜੀ, ਡੰਗਰ ਵੀ ਨਹੀਂ ਖਾਂਦੇ ਸੀ।
ਤੇ ਪੰਜਾਬ ਦੇ ਕਿਸਾਨ ਨੇ ਇੰਡੀਆ ਦੇ ਪੂਲ ਦੇ ਵਿੱਚ ਪੈਂਹਠ ਪਰਸੈਂਟ ਹਿੱਸਾ ਪਾ ਕੇ ਗਡਾਊਨ ਕਰਕੇ ਤੇ ਹਿੱਕ ਚੌੜੀ ਕਰਤੀ।
ਹਿੱਸਾ ਪਾ ਗਏ।
ਤੇ ਜਿਹੜੇ ਜਵਾਨ ਸੀ ਸਾਡੇ, ਤੇ ਇਹਨਾਂ ਦਾ ਜਿਹੜਾ ਜਰਨਲ ਸੀ ਨਾ, ਇਹਨਾਂ ਦਾ ਜਰਨਲ ਕੌਲ ਸੀ, ਜਦੋਂ ਚੀਨ ਨਾਲ ਲੜਾਈ ਸਾਬਣ ਦਾ ਪਾਣੀ ਪੀ ਕੇ ਟੱਟੀਆਂ ਲਵਾ ਕੇ ਭੱਜ ਗਿਆ ਸੀ, ਤੇ ਜਗਜੀਤ ਸਿੰਘ ਅਰੋੜਾ ਨੇ ਉਹ ਲੜਾਈ ਲੜ ਕੇ ਇਹ ਜਦੋਜਹਿਦ ਕੀਤੀ।
ਬਿਲਕੁਲ
ਅਸੀਂ ਬਾਰਡਰ ਵੀ ਮਜ਼ਬੂਤ ਕਰਤੇ ਤੇ ਅਸੀਂ ਕਿਸਾਨੀ ਵੀ ਮਜ਼ਬੂਤ ਕਰਤੀ, ਤੇ ਹੁਣ ਕਿਸਾਨ ਦਾ ਵੀ ਬੁਰਾ ਹਾਲ ਹੈ ਤੇ ਜਵਾਨ ਦਾ ਬੁਰਾ ਹਾਲ ਹੈ, ਦੋਨੇ ਖੁਦਕਸ਼ੀਆਂ ਕਰ ਰਹੇ ਆ।
ਬਿਲਕੁਲ ਜੀ। ਜਵਾਨ ਦਾ ਬੁਰਾ ਹਾਲ ਹੈ।
ਇਸ ਕਰਕੇ ਜਿਹੜਾ ਧਰਨਾ ਲੱਗਿਆ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ, ਚੋਣਾਂ ਦੇ ਵਿੱਚ ਮਾਹੌਲ ਦੇ ਵਿੱਚ ਸੜਕਾਂ ਤੇ ਬਿਠਾ ਦਿੱਤਾ ਜਾਵੇ ਤੇ ਸਰਕਾਰ ਇਸ ਦਾ ਨੋਟਿਸ ਹੀ ਨਾ ਲਵੇ, ਤੇ ਚੋਣ ਕਮਿਸ਼ਨ ਤੇ ਕੋਲੇ ਪਾਵਰ ਆ, ਚੋਣ ਕਮਿਸ਼ਨ ਕਿੱਧਰ ਕਰਦਾ? ਚੋਣ ਕਮਿਸ਼ਨ ਨੂੰ ਵੀ ਦੇਖਣਾ ਚਾਹੀਦਾ ਵੀ ਸੜਕ ਤੇ ਧਰਨੇ ਕਿਉਂ ਬੈਠੇ ਆ, ਕਿਹਦੇ ਕਰਕੇ ਬੈਠੇ ਆ। ਇਸ ਕਰਕੇ ਇਹ ਸਾਰੀਆਂ ਗੱਲਾਂ ਜਦੋਜਹਿਦ ਕਹਿੰਦੇ ਕਿਸਾਨ ਯੂਨੀਅਨ ਅੰਮ੍ਰਿਤਸਰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਮੈਂ ਤਾਂ ਲਗਾਤਾਰ ਕਿਸਾਨੀ ਸੰਘਰਸ਼ ਦੇ ਵਿੱਚ ਦਿੱਲੀ 'ਚ ਅਸੀਂ ਰਹੇ ਹਾਂ। ਸਭ ਤੋਂ ਪਹਿਲਾਂ ਬਾਰਾਂ ਸਿੰਘਾਂ ਨੇ, ਪ੍ਰਗਟ ਸਿੰਘ ਉਹਨਾਂ ਨੇ ਗ੍ਰਿਫਤਾਰੀ ਦਿੱਤੀ ਹੈ। ਮੇਰੀ ਜਿਹੜੀ ਪੋਤਰੀ ਸੀ ਢਾਈ ਸਾਲ ਨੇ, ਉਹਨੇ ਜਦੋਂ ਕਿਸਾਨ ਫੜੇ ਸੀ ਨਾ, ਪਹਿਲਾ ਜਿਹੜਾ ਜਥਾ ਮੈਂ ਲੈ ਕੇ ਗਿਆ ਸੀ ਪੰਜ ਸਿੰਘਾਂ ਦਾ ਵੀ ਸਾਨੂੰ ਫੜੋ, ਫਿਰ ਦੂਜਾ ਜਥਾ ਲੈ ਕੇ ਗਿਆ ਬੀਬੀਆਂ ਦਾ, ਆਹ ਸੁਖਚੈਨ ਸਿੰਘ ਅਦਲਾ ਬੈਠਾ, ਮੇਰੀ ਭੈਣ ਉਹ ਵੀ ਗਈ ਹੈ, ਮੇਰੀ ਭਾਣਜੀ ਗ੍ਰਿਫਤਾਰੀ 'ਚ ਗਈ ਹੈ।
ਹਾਂਜੀ। ਬੋਲੇ ਸੋ ਨਿਹਾਲ।
ਉਹਨਾਂ ਚਿਰ ਅਸੀਂ ਆਪਣੇ ਜਥੇ ਲਿਜਾਂਦੇ ਰਹੇ ਹਾਂ ਜਿੰਨਾ ਚਿਰ ਸਿੰਘਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ ਵੀ ਤੂੰ ਸਾਨੂੰ ਫੜ, ਕਿਉਂਕਿ ਕੋਈ ਅੱਗੇ ਨਹੀਂ ਹੁੰਦਾ ਸੀ, ਨਹੀਂ ਤਾਂ ਕਹਿੰਦਾ ਦਿੱਲੀ 'ਚ ਪਤਾ ਨਹੀਂ ਕੀ ਅੰਦਰ ਕਰ ਦੇਣਗੇ। ਇਸ ਕਰਕੇ ਇਹ ਸਰਕਾਰ ਨੂੰ ਕਹਿਣਾ, ਤੁਸੀਂ ਕਿਤੇ ਐਵੇਂ ਨਾ ਸਮਝ ਲੈ ਵੀ ਕਿਸਾਨਾਂ ਜਥੇਬੰਦੀਆਂ ਇਹ ਬੱਤੀ ਹੈ, ਚੌਂਤੀ ਹੈ, ਚਾਲੀ ਹੈ, ਤੀਹ ਹੈ, ਦੋ ਸੌ, ਸਾਰੇ ਇੱਕ ਹੈ, ਇੱਕ ਪਾਲਿਸੀ ਹੈ।
ਹਾਂਜੀ ਹਾਂਜੀ। ਇੱਕ
ਇਹ ਇਸ ਤਰੀਕੇ ਮਿਸਲਾਂ ਤਰ੍ਹਾਂ ਹੈ, ਕਿਤੇ ਐਵੇਂ ਨਾ ਕਿ ਦੋ ਬਣੀਆਂ ਤਿੰਨ ਬਣੀਆਂ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਪਹਿਲਾਂ ਪੈਂਹਠ ਜਥੇਬੰਦੀਆਂ ਸੀ, ਪੈਂਹਠ ਜਥੇਬੰਦੀਆਂ ਤੋਂ ਇੱਕ ਸੌ ਵੀਹ ਬਣ ਗਈਆਂ, ਇੱਕ ਸੌ ਵੀਹਾਂ ਤੋਂ ਬਾਰਾਂ ਮਿਸਲਾਂ ਬਣ ਗਈਆਂ। ਸ਼ੁੱਕਰ ਚੱਕ ਗਿਆ ਨੇ ਮਿਸਲ ਕੀਤਾ, ਕਿਸਾਨ ਯੂਨੀਅਨ ਵੀ ਸਾਡੀਆਂ ਮਿਸਲਾਂ ਹੈ। ਅਸੀਂ ਆਪਦੀਆਂ ਸਾਰੀਆਂ ਮਿਸਲਾਂ ਨੂੰ ਜਿੱਥੇ ਜਿੱਥੇ ਉਹਨੂੰ ਕਾਮਯਾਬ ਕਰੋ, ਤੇ ਜਦੋਂ ਵੀ ਸਾਡੀਆਂ ਬੀਬੀਆਂ ਤੇ ਜ਼ੁਲਮ ਹੋਵੇ, ਬੱਚਿਆਂ ਤੇ ਹੋਵੇ, ਨੌਜਵਾਨਾਂ ਤੇ ਹੋਵੇ, ਕੋਈ ਚਿੱਟਾ ਵੰਡੇ, ਕੋਈ ਬੰਦੀ ਸਿੰਘਾਂ ਤੇ ਰੌਲਾ ਹੋਵੇ, ਤੇ ਜੇ ਅਸੀਂ ਮਿਸਲਾਂ ਇਕੱਠੀਆਂ ਹੈ ਤਾਂਹੀਆਂ ਬੰਦੀ ਸਿੰਘਾਂ ਤੇ ਸਾਰੀ ਯੂਨੀਅਨ ਗਈਆਂ ਕਿ ਕੌਮੀ ਇਨਸਾਫ ਮੋਰਚੇ ਦੇ ਵਿੱਚ। ਤੇ ਇਹ ਸਾਰਾ ਕੁਛ ਹੈ ਤੇ ਜੱਦੋ ਜਹਿਦ ਹੈ।
ਬੋਲੇ ਸੋ ਨਿਹਾਲ।
ਤੇ ਮੈਂ ਇਹ ਵੀ ਕਹਿਣਾ ਕਿ ਜੇ ਪਾਰਲੀਮੈਂਟ ਦੇ ਵਿੱਚ ਮੌਕਾ ਦੇਵਾਂਗੇ, ਕੋਈ ਲੀਡਰ ਬੋਲਿਆ ਨਹੀਂ, ਮੈਂ ਬਾਰਡਰ ਖੋਲ੍ਹਣ ਦੀ ਵੀ ਗੱਲ ਕਰੂੰਗਾ। ਮੈਂ ਜਿਹੜੇ ਨਰੇਗਾ ਵਾਲੇ ਫਿਰਦੇ ਐ, ਉਹ ਵਿਚਾਰੇ ਨੂੰ ਕਹਿੰਦੇ ਤੁਹਾਨੂੰ ਸੌ ਦਿਨ ਕੰਮ ਚਾਹੀਦਾ, ਤੇ ਇਹ ਰੋਟੀ ਮੈਨੂੰ ਲੱਗਦਾ ਵੀ ਬੰਦਾ ਇੱਕ ਦਿਨ ਰੋਟੀ ਖਾਂਦਾ, ਇਹ ਸਾਢੇ ਤਿੰਨ ਸੌ ਪੈਂਹਠ ਦਿਨ ਇਹਨਾਂ ਦਾ ਕੰਮ ਚਾਹੀਦਾ।
ਹਾਂਜੀ,
ਆਹ ਕਹਿੰਦੇ ਸਾਡੇ ਬਾਰਡਰ ਤੇ ਬਾਰਡਰ ਤੇ ਕਹਿੰਦੇ ਜੀ ਕੁਛ ਬਣਦਾ ਨਹੀਂ, ਨਾ ਇੰਡਸਟਰੀ ਲਾਉਂਦੇ ਆ, ਤਾਰ ਲਾਉਂਦੇ ਆ।
ਬਿਲਕੁਲ ਜੀ।
ਤੇ ਜੇ ਤੁਸੀਂ ਇੰਡਸਟਰੀ ਨਹੀਂ ਲਾਉਣੀ, ਆਪਾਂ ਬੰਗਲਾ ਆਪਾਂ ਗੋਆ ਵੀ ਜਾਂਦੇ ਹਾਂ, ਅਸੀਂ ਬੰਬਾ ਵੀ ਜਾ ਬੰਬੇ ਵੀ ਜਾਂਦੇ ਹਾਂ, ਅਸੀਂ ਮਲੇਸ਼ੀਆ ਵੀ ਜਾਂਦੇ ਹਾਂ, ਸਿੰਗਾਪੁਰ ਵੀ ਜਾਂਦੇ ਹਾਂ ਸੈਰਗਾਹ ਤੇ, ਤੇ ਫਿਰ ਜ਼ਰਾ ਹਰੀਕੇ ਪੱਤਨ ਤੇ ਸੈਰਗਾਹ ਬਣਾ ਦਿਓ, ਸੈਣੀ ਵਾਲੇ ਤੇ ਸੈਰਗਾਹ ਬਣਾ ਦਿਓ, ਲੋਕ ਆਇਆ ਕਰਨ ਇੱਥੇ, ਦੇਖ ਕੇ ਜਾਇਆ ਕਰਨ, ਬੀਚਾਂ ਝੀਲਾਂ ਚੱਲਣ।
ਹਾਂਜੀ ਹਾਂਜੀ, ਬਿਲਕੁਲ ਜੀ।
ਜੇ ਠੰਡ ਦੇ ਵਿੱਚ ਸਾਈਬੇਰੀਆ ਤੋਂ ਪੰਛੀ ਆ ਜਾਂਦੇ ਹਰੀਕੇ, ਜੇ ਪੰਛੀਆਂ ਨੂੰ ਪਤਾ ਹਰੀਕੇ, ਤੇ ਫਿਰ ਸਾਡੇ ਇਹ ਬੰਦੇ ਇੱਥੇ ਨਹੀਂ ਆ ਸਕਦੇ।
ਆਉਂਦੇ ਨੇ, ਬਿਲਕੁਲ।
ਇਹ ਸਾਰਾ ਕੁਛ ਹੋਣਾ ਚਾਹੀਦਾ ਹੈ। ਤੇ ਫਿਰ ਤੁਸੀਂ ਦੱਸੋ, ਤੁਸੀਂ ਤਾਂ ਭਗਤ ਸਿੰਘ ਦੇ ਨਾਂ ਤੇ ਤਾਂ ਅਜੇ ਤੱਕ ਰੇਲ ਗੱਡੀ ਦਾ ਨਾਂ ਹੀ ਨਹੀਂ ਰੱਖਿਆ। ਰੱਖਿਆ ਜੀ? ਰੱਖਿਆ ਕੋਈ?
ਨਹੀਂ ਰੱਖਿਆ ਜੀ।
ਤੇ ਰੱਖਿਆ ਹੀ ਨਹੀਂ ਗਾ। ਫਿਰ ਫਿਰੋਜ਼ਪੁਰ ਤੋਂ ਚੱਲਦੀ ਹੋਵੇ, ਐਡੀ ਵੱਡੀ ਕੁਰਬਾਨੀ ਕੀਤੀ ਹੋਵੇ, ਕੁਝ ਕਰਦਾ ਤੂੰ? ਇਹ ਸਾਰਾ ਕੁਝ ਸੋਚਣ ਵਾਲੀ ਹੈ। ਕਿਹਨੇ ਆ? ਸਤੱਤਰ ਸਾਲ ਤੋਂ ਕਾਂਗਰਸ ਨੇ ਨਾਅਰਾ ਲਾਇਆ ਗਰੀਬੀ ਦਾ, ਗਰੀਬ ਹੋਰ ਹੋ ਗਿਆ। ਬਾਦਲ ਸਾਹਿਬ ਨੇ ਨਾਅਰਾ ਲਾਇਆ ਪੰਥ ਨੂੰ ਖਤਰਾ ਹੈ, ਕਿਸਾਨੀ ਨੂੰ ਖਤਰਾ ਹੈ, ਉਹਨਾਂ ਸਾਰਿਆਂ ਨੂੰ ਖਤਰਾ ਹੈ। ਤੇ ਆਪ ਪਾਰਟੀ ਨੇ ਕਿਹਾ ਵੀ ਆਮ ਆਦਮੀ ਪਾਰਟੀ ਹੁਣ ਆਮ ਆਦਮੀ ਹੈ, ਕੇਜਰੀਵਾਲ ਆਮ ਆਦਮੀ ਕਰੋੜਾਪਤੀ ਹੈ।
ਬਿਲਕੁਲ, ਕਰੋੜਾਂਪਤੀ।
ਤੇ ਸਾਰੇ ਹੈ, ਤੁਸੀਂ ਸਾਰੇ ਵਿਚਾਰੋ, ਤੁਸੀਂ ਅੱਜ ਮੌਕਾ, ਅੱਜ ਦਿੱਲੀ ਤੋਂ ਪਾਵਰ ਚੱਲ ਕੇ, ਅੱਗੇ ਪਾਰਲੀਮੈਂਟ ਸੀਗੇ ਆਪਾਂ ਜਾਂਦੇ ਸੀ, ਅੱਜ ਦਿੱਲੀ ਤੋਂ ਪਾਵਰ ਪਰ ਚੱਲ ਕੇ ਆ ਗਈ ਹੈ ਤੁਹਾਡੇ ਘਰਾਂ 'ਚ, ਤੁਹਾਡੇ ਘਰਾਂ 'ਚ ਆ ਗਈ ਹੈ ਪਾਵਰ, ਤਾਂਹੀਆਂ ਤੇ ਕਰਦੇ ਫਿਰਦੇ ਆ। ਤੁਸੀਂ ਜੱਜ ਵੀ ਹੋ, ਤੁਸੀਂ ਵਕੀਲ ਹੋ, ਜੱਜ ਇਸ ਕਰਕੇ ਹੋ ਆਹ ਤੁਸੀਂ ਕਰਨਾ, ਵਕੀਲ ਇਸ ਕਰਕੇ ਹੋ ਕਿ ਪੱਖ ਰੱਖਣਾ ਪਿੰਡਾਂ 'ਚ ਸਾਰਿਆਂ ਨੇ, ਤੇ ਵਕੀਲ ਤਰ੍ਹਾਂ ਕੇਸ ਝਗੜਨਾ, ਕੇਸ ਝਗੜ ਕੇ ਜਿਹੜਾ ਚੰਗਾ ਬੰਦਾ ਹੈ ਉਹਦੇ ਹੱਕ 'ਚ ਤੁਸੀਂ ਫੈਸਲਾ ਕਰਨਾ ਹੈ।
ਹਾਂਜੀ,
ਹੁਣ ਤੁਸੀਂ ਦੱਸੋ, ਇੱਕ ਵਾਰੀ ਜੱਜ ਕੋਲੇ ਪਾਵਰ ਹੁੰਦੀ ਇਕੱਲੀ ਜੱਜ ਦੀ, ਵਕੀਲ ਕੋਲੇ ਇਕੱਲੀ ਪਾਵਰ ਹੁੰਦੀ ਹੈ ਵਕੀਲ ਦੀ।
ਬਿਲਕੁਲ ਜੀ।
ਇਹ ਪਾਵਰ ਇੱਕ ਜੂਨ ਸ਼ਾਮ ਦੇ ਪੰਜ ਵਜੇ ਤੱਕ ਹੈ।
ਵਕੀਲ ਦੀ,
ਜਦੋਂ ਪੰਜ ਵੱਜ ਕੇ ਪੰਜ ਮਿੰਟ ਹੋ ਗਏ, ਤੁਹਾਡੇ ਕੋਲ ਪਾਵਰ ਰੋਈ ਰੋਈ ਜਾਇਆ ਜੇ, ਕਰਲਾਈ ਜਾਇਆ ਜੇ।
ਬਿਲਕੁਲ ਜੀ।
ਫੇਰ ਤੁਸੀਂ ਇੱਕ ਪਾਵਰਾਂ ਸੰਗਤ ਕੋਲੇ ਦੋ ਆਈਆਂ ਪਾਵਰਾਂ, ਜੱਜ ਵਾਲੀ ਪਾਵਰ ਵੀ ਆ ਗਈ ਤੇ ਵਕੀਲ ਵਾਲੀ ਵੀ ਆ ਗਈ।
ਹਾਂਜੀ, ਵਕੀਲ ਵਾਲੇ ਵੀ ਆ ਗਈ।
ਤੇ ਹੁਣ ਤੁਸੀਂ ਮਤਦਾਨ ਕਰਕੇ ਭਾਈ ਉਹ ਤੁਸੀਂ ਕਰੋ ਤਾਂ ਜੋ ਅਸੀਂ ਜਦੋਜਹਿਦ ਕਰੀਏ। ਤੇ ਹੁਣ ਧਰਨੇ ਵੀ ਲਾਈਏ, ਹੁਣ ਮੰਗਦੇ ਪਤਾ ਕਿਹਦੇ ਕੋਲੋਂ ਆ? ਆਪਾਂ ਮੰਗਦੇ ਹਾਂ ਲੀਡਰਾਂ ਤੋਂ, ਤੇ ਜੇ ਅਸੀਂ ਮੰਗਦੇ ਹਾਂ ਤੇ ਆਪਾਂ ਦੇਣ ਵਾਲੇ ਆਪ ਬਣ ਜਾਈਏ।
ਹਾਂਜੀ,
ਹੁਣ ਜੇ ਤੁਹਾਡਾ ਐਮਪੀ ਬਣਿਆ ਹੋਊਗਾ, ਤੁਹਾਡੇ ਵਿੱਚ ਤਾਂ ਬਹਿ ਜੂ ਆ ਕੇ, ਹੈਂ, ਬੰਨੇ ਮੈਂ ਜਦੋਂ ਕੋਈ ਬੈਠਾ ਹੀ ਨਹੀਂਗਾ, ਹੈਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਫਰਜ਼ ਕਰੋ ਤੁਹਾਡਾ ਕੋਈ ਐਮਪੀ ਹੁੰਦੇ, ਐਮਐਲਏ ਹੁੰਦੇ, ਉਹ ਸੰਘਰਸ਼ ਦੇ ਵਿੱਚ ਬੈਠੇ ਹੁੰਦੇ, ਤੁਹਾਡੇ ਤੇ ਬੱਸਾਂ ਤੁਹਾਡੀਆਂ ਜਾਂਦੀਆਂ, ਸਰਕਾਰ ਅੱਗੇ ਕਰਦੀ, ਅੱਗੇ ਖੜਦੀ।
ਬੈਠੇ ਹੁੰਦੇ ਆ।
ਤੇ ਜੇ ਉਹ ਤੁਹਾਡੇ ਤੇ ਪਰਚਾ ਕਰਦਾ, ਤੁਸੀਂ ਉਹਨਾਂ ਦੇ ਪਰਚਾ ਕਰਦਾ, ਸਰਕਾਰ ਟੱਕਰ ਲੈਂਦੀ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਬਾਕੀ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਮਤਦਾਨ ਕਰਕੇ, ਅਕਲ ਦਾ ਦਾਨ ਕਰਕੇ, ਮੈਂ ਤਾਂ ਭਾਈ ਤੁਹਾਡਾ ਹੀ ਹਾਂ, ਜੇ ਮੈਨੂੰ ਜਿਤਾ ਦਿਓਗੇ ਫਿਰ ਵੀ ਤੁਹਾਡਾ, ਜੇ ਹਰਾ ਦਿਓਗੇ ਤਾਂ ਵੀ ਤੁਹਾਡਾ, ਜੇ ਜ਼ਮਾਨਤ ਜ਼ਬਤ ਕਰਾ ਦਿਓਗੇ ਤਾਂ ਵੀ ਤੁਹਾਡਾ ਮੈਂ ਤਾਂ ਤੁਹਾਡੀ ਲੜਾਈ ਲਗਾਤਾਰ ਅੜਤਾਲੀ ਸਾਲ ਤੋਂ ਲੜਦਾ ਰਿਹਾ ਤੇ ਲੜਾਂਗਾ ਲਾਜ਼ਮੀ।
ਬਿਲਕੁਲ ਜੀ, ਬਿਲਕੁਲ।
ਤੇ ਹੁਣ ਹੁਣ ਦਲ ਬਦਲੂਆਂ ਤੋਂ ਬਚੋ, ਸਿਆਸਤ ਸੇਵਾ ਨਹੀਂ ਰਹਿ ਗਈ, ਵਪਾਰ ਬਣ ਗਈ ਹੈ। ਹੁਣ ਵਪਾਰੀਆਂ ਨੂੰ ਭਜਾਓ, ਦਿੱਲੀ ਦੇ ਯਾਰਾਂ ਤੋਂ ਖਹਿੜਾ ਛੁਡਾਓ। ਜਿਹੜੇ ਵੀ ਬੰਦੇ ਦਿੱਲੀ ਤੋਂ ਆਉਣਗੇ ਤੁਹਾਡੇ ਨਹੀਂ ਹੋ ਸਕਦੇ। ਇਸ ਕਰਕੇ ਜਿਹੜੇ ਤੁਹਾਡੇ ਗੁਰੂ ਸਾਹਿਬ ਦੀ ਸੇਧ ਲੈ ਕੇ ਆਉਣਗੇ, ਅਕਾਲ ਤਖਤ ਤੋਂ ਸੇਧ ਲੈ ਕੇ ਆਉਣਗੇ, ਪੰਜਾਬ ਤੋਂ ਸੇਧ ਲੈ ਕੇ ਆਉਣਗੇ, ਮੈਂ ਤੁਹਾਨੂੰ ਕਹਿਣਾ ਸਾਰੇ ਬੰਦੇ ਇਕੱਠੇ ਹੋ ਕੇ ਪੰਥ ਨੂੰ, ਪੰਜਾਬ ਨੂੰ, ਪੰਜਾਬੀ ਨੂੰ, ਪਾਣੀ ਨੂੰ, ਪੜ੍ਹਾਈ ਨੂੰ, ਪੁੱਤ ਨੂੰ, ਪੱਤ ਤੇ ਪਹਿਰਾਵੇ ਨੂੰ ਬਚਾ ਲਓ।
ਬਿਲਕੁਲ ਜੀ।
ਇਹ ਤਾਂ ਬਚਾਉਣਗੇ ਜੇ ਅਸੀਂ ਸਾਰੇ ਇਕੱਠੇ ਹੋ ਕੇ ਇਹ ਲੜਾਈ ਲੜਾਂਗੇ।
ਇੱਕ ਮੈਂ ਤੁਹਾਡੇ ਤੋਂ ਛੋਟਾ ਜਿਹਾ ਸਵਾਲ ਨਹੀਂਗਾ, ਮੈਂ ਤੁਹਾਨੂੰ ਬੇਨਤੀ ਕਰਨੀ ਸੀ ਵੀ ਜਿਹੜਾ ਤੁਸੀਂ ਐਲਾਨ ਕੀਤਾ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਨੂੰ ਖਿਲਾਰਨ ਦਾ ਖਡੂਰ ਸਾਹਿਬ ਤੋਂ, ਉਹ ਪ੍ਰਵਾਨ ਸੰਗਤ ਨੇ ਕਰ ਲਿਆ। ਹੁਣ ਵਿਰਸਾ ਸਿੰਘ ਵਲਟੋਹਾ ਜਿਹੜਾ ਹੈ ਉਹ ਕੁਝ ਸਵਾਲ ਕਰ ਰਿਹਾ ਹੈ ਵੀ ਆਹ ਗੱਲਾਂ ਨੇ, ਆਹ ਗੱਲਾਂ ਨੇ, ਮੈਂ ਤਾਂ ਇੱਕ ਧੋਤਾ ਹੋਇਆ ਭਾਂਡਾ।
ਮੈਂ ਤਾਂ ਜੀ ਸਭ ਤੋਂ ਪਹਿਲਾਂ ਮੈਂ ਰਵੱਈਆ ਵੇਖ ਲਿਆ ਸੀ ਵੀ ਉਹਦਾ ਕਸੂਰ ਕੀ ਸੀਗਾ, ਉਹਨੂੰ ਜੇਲ੍ਹ 'ਚ ਬੰਦ ਕਰਤਾ। ਤੁਸੀਂ ਮੈਨੂੰ ਦੱਸੋ, ਜਦੋਂ ਸਾਡੀ ਗੱਲ ਪ੍ਰਧਾਨ ਮੰਤਰੀ ਨਹੀਂ ਸੁਣਦਾ, ਸਾਡੀ ਗੱਲ ਰਾਸ਼ਟਰਪਤੀ ਸੁਣਦਾ ਹੀ ਨਹੀਂ, ਸਾਡੀ ਗੱਲ ਨਾ ਕੋਈ ਰਾਜ ਸਭਾ ਦਾ ਲੋਕ ਸਭਾ ਦਾ ਮੈਂਬਰ ਸੁਣਦਾ ਹੈ, ਨਾ ਸਾਡਾ ਨੈਸ਼ਨਲ ਹਿਊਮਨ ਰਾਈਟਸ ਸੁਣਦਾ ਹੈ, ਨਾ ਹਾਈ ਕੋਰਟ ਤੇ ਸੁਪਰੀਮ ਕੋਰਟ ਸੁਣਦੀ ਹੈ। ਜਦੋਂ ਸਾਡੀ ਕੋਈ ਗੱਲ ਹੀ ਨਹੀਂ ਸੁਣਦਾ, ਨਾ ਮੁੱਖ ਮੰਤਰੀ ਸੁਣਦਾ, ਨਾ ਬਾਨਵੇਂ ਐਮ ਐਲ ਏ ਸੁਣਦੇ ਆ, ਤੇ ਫਿਰ ਆਰਟੀਕਲ ਚੌਦਾਂ ਕੀ ਕਹਿੰਦਾ ਤੇ ਉੱਨੀ ਕੀ ਕਹਿੰਦਾ? ਫਰੀਡਮ ਆਫ ਸਪੀਚ। ਤੇ ਫਿਰ ਚੌਦਾਂ ਕੀ ਕਹਿੰਦਾ? ਫਰੀਡਮ ਆਫ ਐਕਸਪ੍ਰੈਸ਼ਨ। ਤੁਸੀਂ ਫ੍ਰੀ ਬੋਲ ਸਕਦੇ ਹੋ ਤੇ ਤੁਸੀਂ ਧਰਨਾ ਲਾ ਸਕਦੇ ਹੋ। ਜਦੋਂ ਸਾਡੇ ਸਾਰੇ ਰਸਤੇ ਬੰਦ ਹੋ ਗਏ, ਧਰਨੇ ਅਸੀਂ ਲਾ ਲਏ, ਮੁਜ਼ਾਹਰੇ ਅਸੀਂ ਕਰਤੇ, ਸੜਕਾਂ ਜਾਮ ਕਰਤੀਆਂ, ਟੈਂਕੀ ਦੀ ਸਾਡੇ ਸ਼ਹੀਦ ਅਸੀਂ ਜੇਲ੍ਹਾਂ 'ਚ ਚਲੇ ਗਏ, ਤੇ ਫਿਰ ਹੁਣ ਤਾਂ ਵੀ ਮੌਕਾ ਰਾਲਾ ਕੀ ਗਿਆ। ਹੁਣ ਫਿਰ ਅਸੀਂ ਕਿਹਾ ਸਾਰੇ ਜਦੋਂ ਰਸਤੇ ਹੀ ਬੰਦ ਹੋ ਗਏ ਤੇ ਫਿਰ ਤਾਂ ਭਾਈ ਫਿਰ ਮੈਂ ਕਿਹਾ ਅਰਦਾਸ ਨੂੰ ਐਮਪੀ ਬਣਾ ਕੇ ਕੱਢੋ, ਫਿਰ ਵੇਖਾਂਗੇ ਮੁੱਛ ਨੂੰ ਤਾਅ ਦੇ ਕੇ ਜਾਵਾਂਗੇ। ਹੈਂ, ਇਸ ਕਰਕੇ ਉਹ ਮੈਂ ਪਹਿਲਾਂ ਹੀ ਕਿਹਾ ਸੀ, ਜਦੋਂ ਮੈਂ ਐਲਾਨ ਕੀਤਾ ਨਾ, ਜਿਹੜੇ ਲੀਡਰ ਸੀ ਉਹਨਾਂ ਨੂੰ ਖਤਰਾ ਪੈ ਗਿਆ ਵੀ ਇਹ ਨੌਜਵਾਨ ਆ ਗਿਆ, ਕਿਸੇ ਲੀਡਰ ਨੇ ਹਾਂ ਨਹੀਂ ਕੀਤੀ, ਫਟਾਫਟ ਸਾਰੇ ਨੇ ਕੈਂਡੀਡੇਟ ਖੜੇ ਕਰਤੇ।
ਹਾਂਜੀ,
ਤੇ ਜਦੋਂ ਉਹ ਖੜਾ ਹੋ ਗਿਆ ਤੇ ਉਹਨਾਂ ਦੀ ਮਜਬੂਰੀਆਂ ਬਣ ਗਈਆਂ, ਕਿਉਂਕਿ ਲੋਕਾਂ ਨੇ ਕਿਹਾ ਵੀ ਦਿਓ, ਉਹਨਾਂ ਨੇ ਫਿਰ ਕੈਂਡੀਡੇਟ ਵਾਪਸ ਕਰਨ ਲਈ ਸ਼ੁਰੂ ਕਰਤੇ। ਚੱਲ ਦੇਰ ਨਾਲ ਕੀਤਾ ਦਰੁਸਤ ਫੈਸਲਾ। ਤੇ ਪਤਾ ਕੈਂਡੀਡੇਟ ਕਿਵੇਂ ਕੰਡੀਸ਼ਨਲ ਕੀਤੇ, ਕੰਡੀਸ਼ਨਲ, ਹਾਂ ਜੇ ਭਾਈ ਤੇਰੇ ਕਾਗਜ਼ ਠੀਕ ਹੋਏ ਤਾਂ ਫੇਰ, ਨਹੀਂ ਤਾਂ ਅਸੀਂ ਲੜਾਂਗੇ। ਇਹ ਕੀ ਰੂਲ ਹੈ? ਇਹਦਾ ਮਤਲਬ ਅਸੀਂ ਸੁੱਖਦੇ ਹਾਂ ਵੀ ਉਹਦੇ ਕਾਗਜ਼ ਖਰਾਬ ਹੋ ਜਾਣਾ। ਇਸ ਕਰਕੇ ਉਹ ਇਹ ਕਹੋ ਜੇ ਉਹਦੇ ਕਾਗਜ਼ਾਂ ਨੂੰ ਕੁਛ ਕਿਹਾ ਅਸੀਂ ਧਰਨਾ ਲਾਵਾਂਗੇ, ਮੁਜ਼ਾਹਰਾ ਅਸੀਂ ਹੋਣ ਨਹੀਂ ਦੇਣੇ, ਇਹ ਕਿ ਅਸੀਂ ਘੇਰ ਲਾਂਗੇ, ਇਹ ਕਹਿਣਾ ਚਾਹੀਦਾ ਨਾ। ਤੇ ਫਿਰ ਹੁਣ ਤੁਸੀਂ ਹੁਣ ਵਿਰਸਾ ਸਿੰਘ ਵਲਟੋਹਾ ਕਹਿ ਰਿਹਾ ਮੈਂ ਕੁਰਬਾਨੀ ਕੀਤੀ, ਵਿਰਸਾ ਸਿੰਘ ਕਹਿ ਰਿਹਾ ਮੇਰੇ ਤੇ ਐਨ ਐਸ ਏ ਲੱਗੀ, ਮੇਰੇ ਤੇ ਦੋ ਵਾਰੀ ਲੱਗ ਗਈ।
ਬਿਲਕੁਲ ਜੀ,
ਮੈਂ ਕਹਿੰਦਾ ਚੰਗੀ ਗੱਲ ਹੈ ਤੇਰੇ ਐਨ ਐਸ ਏ ਲੱਗੀ। ਅਸੀਂ ਇਹ ਕਹਿੰਦਾ ਮਾੜੀ ਗੱਲ ਹੈ ਕੁਰਬਾਨੀ ਤੂੰ ਚੰਗੀ ਕਰਤੀ। ਤੇ ਹੁਣ ਜੇ ਕੁਰਬਾਨੀ ਜੇ ਤੂੰ ਕਰਤੀ ਹੈ ਤੇ ਤੇ ਅੰਮ੍ਰਿਤਪਾਲ ਨੂੰ ਕਹੀ ਜਾਂਦਾ ਵੀ ਡੇਢ ਸਾਲ ਹੋ ਗਿਆ, ਅੰਮ੍ਰਿਤਪਾਲ ਨੇ ਤਾਂ ਇੱਕ ਵਾਰੀ ਨਹੀਂ ਕਿਹਾ ਮੈਨੂੰ ਕੱਢੋ। ਉਹਨੇ ਤਾਂ ਕਿਹਾ ਉਹਨੂੰ ਸੰਗਤ ਕਹਿ ਰਹੀ ਹੈ, ਕਿਸਾਨ ਯੂਨੀਅਨ ਨੇ ਕਹਿ ਰਹੀ ਹੈ, ਸਾਰਾ ਪੰਥ ਕਹਿ ਰਿਹਾ ਵੀ ਉਹਨੂੰ ਬਾਹਰ ਕੱਢੋ, ਵੀ ਗਲਤ ਹੋਇਆ, ਵੀ ਅੱਜ ਉਹਦੇ ਤੇ ਹੋਇਆ ਕੱਲ੍ਹ ਨੂੰ ਤੁਹਾਡੇ ਤੇ ਹੋ ਜੂ, ਕੱਲ੍ਹ ਨੂੰ ਮੇਰੇ ਤੇ ਹੋ ਜੂ।
ਬਿਲਕੁਲ ਜੀ।
ਉਹਨੇ ਕਿਹਾ ਬਾਹਰ ਕੱਢੋ। ਤੇ ਫੇਰ ਭਾਈ ਫੇਰ ਉਹਨਾਂ ਨੇ ਜੇ ਸੰਗਤ ਵੱਡੀ ਹੁੰਦੀ ਹੈ ਕਿ ਬੰਦਾ ਵੱਡਾ ਹੁੰਦਾ? ਸੰਗਤ ਵੱਡੀ ਹੁੰਦੀ ਹੈ।
ਸੰਗਤ ਵੱਡੀ ਹੁੰਦੀ,
ਪਾਰਟੀ ਵੱਡੀ ਹੁੰਦੀ ਹੈ, ਕੌਮ ਵੱਡੀ ਹੁੰਦੀ ਹੈ? ਕੌਮ ਵੱਡੀ ਹੁੰਦੀ ਹੈ। ਤੇ ਫਿਰ ਜਦੋਂ ਸੰਗਤ ਨੇ ਉਹਨੇ ਕਹਿਤਾ, ਤੇ ਉਹਨੇ ਜੇ ਕਹਿਤਾ ਮੈਂ ਮੈਂ ਲੜੂੰਗਾ, ਤੇ ਫਿਰ ਫਿਰ ਭਾਈ ਜੇ ਤੂੰ ਲੜਿਆ, ਤੈਨੂੰ ਤਾਂ ਸੰਗਤ ਨੇ ਕਿਹਾ ਹੀ ਨਹੀਂਗਾ, ਤੂੰ ਤਾਂ ਆਪ ਹੀ ਲੜ ਕੇ ਪਿਆ ਸੀਗਾ।
ਬਹੁਤ ਵੱਡੀ ਹੈ।
ਹੈਂ, ਤੈਨੂੰ ਦੋ ਵਾਰੀ, ਇੱਕ ਵਾਰੀ ਮਿਨਿਸਟਰ ਬਣਾਤਾ, ਇੱਕ ਐਮ ਐਲ ਏ ਬਣਾਤਾ ਤੇ ਹਜੇ ਤੂੰ ਰੱਜਿਆ ਨਹੀਂਗਾ, ਤੂੰ ਉਹਦੇ ਹੱਕ 'ਚ ਡਟ ਜਾ। ਫਿਰ ਜੇ ਉਹਨੂੰ ਕਹਿੰਦੇ ਆ ਤੇ ਫਿਰ ਜੇ ਉਹ ਮੰਨ ਲੂਗਾ, ਤੂੰ ਤੈਨੂੰ ਤਾਂ ਵਡੱਪਣ ਕਰਨਾ ਚਾਹੀਦਾ। ਕਦੇ ਕੁਰਬਾਨੀ ਵਾਲਾ ਬੰਦਾ, ਭਾਵੇਂ ਤੂੰ ਬਾਦਲ ਦੀ ਪਾਰਟੀ 'ਚ ਹੋ ਗਿਆ ਜਿਨ੍ਹਾਂ ਨੇ ਪੰਥ ਕੌਮ ਦਾ ਨੁਕਸਾਨ ਕੀਤਾ ਹੈ, ਤੇ ਜੇ ਕੁਰਬਾਨੀ ਵਾਲਾ ਬੰਦਾ ਕਦੇ ਕੁਰਬਾਨੀ ਵਾਲੇ ਦੇ ਵਿਰੁੱਧ ਬੋਲਦਾ ਹੈ?
ਨਹੀਂ ਬੋਲਦਾ।
ਕਦੇ ਤੂੰ ਕਹਿ ਦੇਣਾ ਜੀ ਇਹ ਤਾਂ ਭੱਜ ਕੇ ਚਲਾ ਗਿਆ ਜੀ, ਉਹ ਚੋਣ ਲੜੀ ਜਾਂਦਾ, ਉਹ ਤਾਂ ਕਹਿੰਦਾ ਮੈਂ ਲੜਨਾ ਨਹੀਂ। ਇਹਦਾ ਮਤਲਬ ਜੇ ਤੈਨੂੰ ਛੱਡ ਦਿੱਤਾ ਠੀਕ ਹੈ। ਇੱਕ ਪਾਸੇ ਤੂੰ ਕਹਿੰਦਾ ਕਲਸੀ ਲੜਨਾ ਚਾਹੀਦਾ ਸੀ ਕਿਆ, ਤੇ ਕਲਸੀ ਜੇ ਉਧਰੋਂ ਲੜਦਾ ਫਿਰ ਤਾਂ ਚੰਗਾ, ਫਿਰ ਜੇ ਨਹੀਂ ਲੜਦਾ ਤੇ ਫਿਰ ਫਿਰ ਐਂ ਕਰੋ ਖਾਂ, ਤੁਸੀਂ ਸਾਰੇ ਛੱਡ ਦੋ ਖਾਂ, ਕਲਸੀ ਨੂੰ ਵੀ ਲੜਾ ਲਓ, ਇਹ ਵੀ ਛੱਡ ਦੋ, ਸਾਰੇ ਲੀਡਰ ਹੀ ਛੱਡ ਦੇਣਗਾ, ਜਿੰਨੇ ਲੀਡਰ ਹੈ ਸਾਰੇ ਛੱਡ ਦੇਣਗਾ, ਸਾਰੇ ਲਿਆਓ।
ਬਿਲ
ਕੁਝ ਜਿਹੜੇ ਕਿਸਾਨ ਸ਼ੁਭ ਕਰਮ ਹੈ ਉਹਦੇ ਉਹਨਾਂ ਨੂੰ ਲਿਆਓ ਖਾਂ, ਉਹਨਾਂ ਨੂੰ ਕਿਉਂ ਲਿਆਉਂਦੇ?
ਹਾਂਜੀ।
ਉਹਨਾਂ ਦੀ ਭੈਣ ਨੂੰ ਲੜਾ ਲਓ, ਕਿਉਂ ਨਹੀਂ ਲੜਾਉਂਦੇ? ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਉਹਨਾਂ ਨੂੰ ਲੜਾ ਲਓ, ਜਿਨ੍ਹਾਂ ਨੇ ਕੁੱਟ ਖਾਧੀ ਉਹਨਾਂ ਨੂੰ ਲੜਾ ਲਓ, ਬੰਦੀ ਸਿੰਘਾਂ ਨੂੰ ਲੜਾ ਲਓ। ਇਹ ਸਾਰਾ ਕੁਛ ਹੈ, ਹਾਥੀ ਤੇ ਨੰਨ ਖਾਣ ਨੂੰ ਹੋਰ ਹੈ। ਇਹ ਪਤਾ ਕੀ ਤੁਹਾਨੂੰ ਲੜਾਉਂਦੇ ਰਹਿੰਦੇ ਆ, ਇਹ ਪਤਾ ਕੀ ਕਹਿੰਦੇ ਆ? ਇਸ ਕਰਕੇ ਮੈਂ ਬਲਟਾ ਵਿਰਸਾ ਸਿੰਘ ਵਲਟੋਹਾ ਨੂੰ ਕਹਿਣਾ ਤੇ ਆਪਦੇ ਚੁੱਪ ਕਰਕੇ ਵਾਪਸ ਫੜ ਲੈ ਕਾਗਜ਼, ਕੋਈ ਨਹੀਂ, ਪਾਰਟੀ ਵੱਡੀ ਨਹੀਂ, ਕੌਮ ਵੱਡੀ ਨਹੀਂ, ਕੌਮ ਦਾ ਫੈਸਲਾ ਕੌਮ ਦਾ ਮੰਨਣਾ ਚਾਹੀਦਾ। ਤੇ ਐਤਕੀ ਭਾਈ ਪਰਿਵਰਤਨ ਆਉਣ ਵਾਲਾ, ਦਲ ਬਦਲ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ ਤੇ ਭ੍ਰਿਸ਼ਟਾਚਾਰ ਕਰਨ ਨੂੰ ਮੂੰਹ ਨਹੀਂ ਲਾਉਣਾ। ਜਿਹੜਾ ਕਿਸਾਨਾਂ ਦੇ ਵਿਰੁੱਧ ਬੋਲੇ, ਸਾਰਿਆਂ ਨੂੰ ਕਿਸਾਨਾਂ ਨੂੰ ਇੱਕ ਇੱਕ ਚੀਜ਼ ਹੈ, ਇੱਕ ਇੱਕ ਚੀਜ਼ ਯਾਦ ਹੈ, ਉਹਨਾਂ ਦੇ ਦਿਲ 'ਚ ਖੁੱਭੀ ਪਈ ਹੈ। ਤੇ ਐਤਕੀ ਪਤਾ ਨਾ ਇਹ ਲੀਡਰ ਸਾਈਆਂ ਕਿਤੇ ਲਾਉਂਦੇ ਤੇ ਵਧਾਈਆਂ ਕਿਤੇ ਹੈ, ਆਂਡੇ ਕਿਤੇ ਤੇ ਕੁੜਕੁੜ ਕਿਤੇ ਹੈ, ਰਾਤ ਨੂੰ ਗੱਲਾਂ ਕਿਤੇ ਕਰਦੇ ਆ, ਸ਼ਾਮ ਨੂੰ ਕੀ ਹੈ।
ਬਿਲਕੁਲ।
ਇਹ ਲੀਡਰਾਂ ਦਾ ਪਤਾ ਜੀ, ਸ਼ਾਮ ਨੂੰ ਕਿਤੇ, ਦੁਪਹਿਰੇ ਕਿਤੇ, ਰਾਤ ਨੂੰ ਕਿਤੇ ਤੇ ਤੜਕੇ ਨੂੰ ਕਿਤੇ। ਇਹ ਦੱਸੋ ਯਾਰ, ਸਿਧਾਂਤ ਹੀ ਨਹੀਂ ਰਹਿ ਗਿਆ, ਸਿਧਾਂਤ ਹੀ ਮਾਰਤਾ ਇਹਨਾਂ ਨੇ। ਇਦੋਂ ਤਾਂ ਨਿੱਕਾ ਜਿਹਾ ਜਵਾਕ ਨਿੱਕੀ ਜਿਹੀ ਜ਼ਬਾਨ ਕਰ ਲੈਣਾ, ਉਹ ਜ਼ਬਾਨ ਕਿਵੇਂ ਕਰ ਲਿਓ? ਜੇ ਆਪਣੇ ਡੈਡੀ ਨੂੰ ਕਹਿੰਦੇ ਨਾ ਮੈਂ ਟੌਫੀ ਲੈਣੀ ਹੈ, ਉਹ ਕਮ ਸੇ ਕਮ ਚੌਵੀ ਘੰਟੇ ਜਿੰਨਾ ਚਿਰ ਟੌਫੀ ਨਹੀਂ ਮਿਲੇ, ਟੌਫੀ ਲੈਣੀ ਆ, ਟੌਫੀ ਲੈਣੀ ਆ, ਉਹ ਕਰੀ ਜਾਂਦਾ। ਇਹ ਤਾਂ ਉਦੋਂ ਵੀ ਭੈੜੇ ਹੋ ਗਏ। ਇਹ ਸਰ
ਉਹ ਕਹਿੰਦਾ ਉਹ ਕਹਿੰਦਾ ਇਹਦੀਆਂ ਤਾਂ ਬਾਹੀਂ ਕਿਸੇ ਨੇ ਖੜੀਆਂ ਨਹੀਂ ਕਰਵਾਈਆਂ, ਮੇਰੀਆਂ ਤਾਂ ਬਾਹੀਂ ਖੜੀਆਂ ਕਰਵਾਈਆਂ ਸਨ, ਮੈਂ ਕੀਤੀਆਂ ਨਹੀਂ ਹਨ।
ਹੂੰ
ਇਹਨੂੰ ਤਾਂ ਇਲੈਕਸ਼ਨ ਨਹੀਂ ਲੜਨਾ ਚਾਹੀਦਾ, ਮੈਨੂੰ ਲੜਾਉਣਾ ਚਾਹੀਦਾ ਵੀ ਮੇਰੀਆਂ ਬਾਹੀਂ ਖੜੀਆਂ ਹੋਈਆਂ ਸਨ।
ਉਹ ਤਾਂ ਸਾਰਿਆਂ ਨੂੰ ਪਤਾ, ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ, ਸਾਰਿਆਂ ਨੂੰ ਪਤਾ ਹੈ ਕੌਣ ਕੀ ਹੈ। ਜੇ ਮੈਂ ਮੈਂ ਮੀਆਂ ਮਿੱਠੂ ਬਣੀ ਜਾਂ, ਮੇਰੇ ਬਾਰੇ ਵੀ ਸਾਰਿਆਂ ਨੂੰ ਪਤਾ ਹੈ ਵੀ ਮੈਂ ਕੌਣ ਹੈ। ਇਸ ਕਰਕੇ ਸੱਚ ਦੇ ਪਹਿਰਾ ਦੇਣਾ ਚਾਹੀਦਾ। ਮਹਾਰਾਜ ਕੀ ਕਹਿੰਦਾ ਹੈ, ਆਦ
ਉਹ ਇਹ ਗੱਲ ਕਹਿੰਦਾ ਹੈ ਵੀ ਮੇਰੀ ਕੁਰਬਾਨੀ ਮੈਂ ਬਾਹੀਂ ਖੜੀਆਂ ਕੀਤੀਆਂ, ਇਹਦੀਆਂ
ਬਾਈ ਖੜੀ ਕਰਕੇ ਦਰਬਾਰ ਸਾਹਿਬ ਚੋਂ ਬਾਹਰ
ਜੇ ਜੇ
ਕੁਰਬਾਨੀ ਨਹੀਂ, ਇਹਨੇ ਬਾਹੀਂ ਖੜੀਆਂ ਨਹੀਂ ਕੀਤੀਆਂ।
ਨਿਕਲੇ ਆ।
ਜੇ ਬਾਈ ਜੀ ਜੇ ਉਹਦੀ ਕੁਰਬਾਨੀ ਬਾਹੀਆਂ ਖੜੇ ਕਰਕੇ ਆਪਾਂ ਮੰਨਦੇ ਹਾਂ ਤੇ ਦੋ ਵਾਰੀ ਬਣ ਗਿਆ ਉਹ ਐਮ ਐਲ ਏ ਤੇ ਵਜ਼ੀਰ, ਤੇ ਇਹ ਸਿੰਘ ਨੇ ਤਾਂ ਡਟਿਆ ਤੇ ਫੇਰ ਤੇ ਫਿਰ ਇਹਦਾ ਤਾਂ ਜ਼ਿਆਦਾ ਹੱਕ ਬਣਦਾ ਵੱਡਾ।
ਚਲੋ ਫਿਰੋਜ਼ਪੁਰ ਦੀ ਸੰਗਤ ਨੂੰ ਹੁਣ ਬੇਨਤੀ ਤੁਸੀਂ ਕਰਦੇ ਜੇ ਵੀ ਤੁਸੀਂ ਇਲੈਕਸ਼ਨ ਲੜ ਰਹੇ ਜੇ।
ਮੈਂ ਤਾਂ ਜੀ ਫਿਰੋਜ਼ਪੁਰ ਤੋਂ ਲੋਕ ਸਭਾ ਦਾ ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਸਾਂਝੇ ਮੋਰਚੇ 'ਚ, ਜਿਹਦੇ 'ਚ ਗੱਠਜੋੜ ਬਣਿਆ ਸਮਾਜਿਕ, ਜਿਹਦੇ 'ਚ ਮਜ਼ਦੂਰ ਮੁਕਤੀ ਮੋਰਚਾ ਸਾਰਾ ਅੰਬੇਦਕਰ ਦੀ ਸੋਚ ਹੈ, ਕਾਂਸ਼ੀ ਰਾਮ ਦੀ ਸੋਚ ਹੈ, ਤੇ ਕਿਸਾਨ ਯੂਨੀਅਨ ਅੰਮ੍ਰਿਤਸਰ ਹੈ, ਕਿਸਾਨ ਯੂਨੀਅਨ ਬਾਗੀ ਹੈ, ਤੇ ਇਹ ਸਾਰੀਆਂ ਯੂਨੀਅਨ ਨਿੱਕੇ ਨਿੱਕੇ ਤੇ ਨਿੱਕੇ ਜਿਹੇ ਵਪਾਰੀ ਤੇ ਦੁਕਾਨਦਾਰਾਂ ਦੇ ਦਲ, ਅਸੀਂ ਗਿਆਰਾਂ ਬੰਦੇ ਕੁੱਟ ਖਾਣ ਵਾਲੇ ਇਕੱਠੇ ਹੋਏ ਆ ਤੇ ਉਹਦੇ ਵੱਲੋਂ ਅਸੀਂ ਚੋਣ ਲੜ ਰਹੇ ਹਾਂ। ਤੇ ਮੈਂ ਇਹ ਤਾਂ ਨਹੀਂ ਕਹਿੰਦਾ, ਮੈਂ ਫਿਰੋਜ਼ਪੁਰ ਦੇ ਲੋਕਾਂ ਨੂੰ ਕਹਿੰਦਾ ਵੀ ਮੈਂ ਤੁਹਾਡੀ ਕਸਵੱਟੀ ਤੇ ਪੂਰਾ ਉਤਰੂੰਗਾ। ਅੜਤਾਲੀ ਤੋਂ ਸਾਲ ਤੋਂ ਲੜ ਰਿਹਾ ਤੇ ਮੇਰਾ ਤੁਸੀਂ ਕਿਰਦਾਰ ਵੇਖਿਆ ਹੀ ਹੈ। ਪਰ ਜੇ ਮੈਂ ਤੁਹਾਨੂੰ ਚੰਗਾ ਲੱਗਦਾ ਤੇ ਮੈਨੂੰ ਵੋਟ ਪਾਇਆ ਜੇ, ਜੇ ਮੈਂ ਗਦਾਰੀ ਕੀਤੀ ਹੈ ਮੈਨੂੰ ਇੱਕ ਵੋਟ ਨਾ ਪਾਇਆ ਜੇ, ਜੇ ਮੈਂ ਕਿਸਾਨੀ 'ਚ ਨੁਕਸਾਨ ਕੀਤਾ, ਕਿਸਾਨਾਂ ਦੇ ਵਿਰੁੱਧ ਚੱਲਿਆ, ਜੇ ਮੈਂ ਗੁਰੂ ਦੀ ਬੇਅਦਬੀ ਕਰਨ ਵਾਲਿਆਂ ਨਾਲ ਕਰਾਉਣ ਵਾਲਿਆਂ ਨਾਲ ਖੜਿਆ, ਉਹਦੇ ਵੱਲ ਇੱਕ ਵੋਟ ਨਾ ਪਾਇਆ ਜੇ। ਮੈਂ ਜੇ ਸਾਢੇ ਸੱਤ ਸੌ ਕਿਸਾਨਾਂ ਨੂੰ ਮਰਨ ਮਾਰਨ ਵਾਲਿਆਂ ਨਾਲ, ਮਰਵਾਉਣ ਵਾਲਿਆਂ ਨਾਲ, ਉਹਨਾਂ ਦੇ ਨਾਲ ਖੜ੍ਹਿਆ ਤੇ ਮੈਨੂੰ ਇੱਕ ਵੋਟ ਨਾ ਪਾਇਆ ਜੇ। ਮੈਂ ਗਰੀਬਾਂ ਮਜ਼ਦੂਰਾਂ ਦੇ ਵਿਰੁੱਧ ਉਹਨਾਂ ਦੇ ਡਟ ਕੇ ਖੜ੍ਹਿਆ ਤੇ ਮੈਨੂੰ ਇੱਕ ਵੋਟ ਨਾ ਪਾਇਆ ਜੇ। ਤੇ ਜੇ ਮੈਂ ਨਸ਼ਾ ਵੇਚਣ ਵਾਲਿਆਂ ਦੇ ਤੇ ਵਿਕਾਉਣ ਵਾਲਿਆਂ ਤੇ ਉਹਨਾਂ ਦੇ ਨਾਲ ਖੜ੍ਹਾ ਤੇ ਮੈਨੂੰ ਇੱਕ ਵੋਟ ਨਾ ਪਾਇਆ ਜੇ। ਤੇ ਜੇ ਮੈਂ ਸਾਨ ਸਾਡੀਆਂ ਬੀਬੀਆਂ ਨੂੰ ਥਾਣਿਆਂ 'ਚ ਉਹਨਾਂ ਦੀਆਂ ਬੇਪਤੀ ਕੀਤੀਆਂ ਸੜਕਾਂ 'ਤੇ ਬਿਠਾਉਣ ਵਾਲਿਆਂ ਦੇ ਨਾਲ ਖੜ੍ਹਾ ਤੇ ਇੱਕ ਨਾ ਪਾਇਆ ਜੇ। ਜੇ ਮੈਂ ਰਿਸ਼ਵਤ ਲੈਣ ਵਾਲਿਆਂ ਨਾਲ, ਲਵਾਉਣ ਵਾਲਿਆਂ ਨਾਲ ਤੇ ਉਹਨਾਂ ਦੇ ਹੱਕ 'ਚ ਵਾਲਿਆਂ ਨਾਲ ਖੜ੍ਹਾ ਤੇ ਮੈਨੂੰ ਇੱਕ ਵੋਟ ਨਾ ਪਾਇਆ ਜੇ। ਜੇ ਮੈਂ ਬਾਰਡਰ ਦੀ ਜਿਹੜੀ ਲੜਾਈ ਲੜਨ ਤੇ ਲੜਾਉਣ ਵਾਲਿਆਂ, ਜ਼ਮੀਨ ਨੱਪਣ ਵਾਲਿਆਂ ਨਾਲ ਤੇ ਠੇਕੇ 'ਤੇ ਲੈ ਕੇ ਫਿਰੌਤੀਆਂ ਉਹਨਾਂ ਨਾਲ ਖੜ੍ਹਾ ਤੇ ਮੈਨੂੰ ਇੱਕ ਵੋਟ ਨਾ ਪਾਇਆ ਜੇ। ਜੇ ਮੈਂ ਨੌਜਵਾਨਾਂ 'ਤੇ ਕਿਸੇ 'ਤੇ ਜ਼ੁਲਮ ਕਰਨ ਵਾਲਿਆਂ ਦੇ ਨਾਲ ਖੜ੍ਹਾ ਤੇ ਫਿਰ ਮੈਨੂੰ ਇੱਕ ਵੋਟ ਨਾ ਪਾਇਆ ਜੇ। ਜੇ ਮੈਂ ਗੁਰੂ ਗ੍ਰੰਥ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਨਾਲ ਖੜ੍ਹਾ ਤੇ ਮੈਨੂੰ ਇੱਕ ਵੋਟ ਨਾ ਪਾਇਆ ਜੇ। ਜੇ ਮੈਂ ਹੱਕਦਾਰਾਂ ਤੇ ਮੈਨੂੰ ਵੋਟ ਪਾਇਆ ਜੇ। ਹਰੇਕ ਨੇ ਮੰਗ ਕਰਨੀ ਹੈ ਤੇ ਜਿਹੜਾ ਵੀ ਲੀਡਰ ਜਿਹੜਾ ਵੋਟ ਮੰਗਦਾ ਮੈਨੂੰ ਟੇਬਲ 'ਤੇ ਜ਼ਰੂਰ ਫੜਾ ਲਿਆ ਜੇ, ਉਹਦੇ ਨਾਲ ਮੇਰੀ ਬਹਿਸ ਜ਼ਰੂਰ ਕਰਾ ਦਿਆ ਜੇ। ਜੇ ਮੈਂ ਬਹਿਸ 'ਚੋਂ ਹਾਰ ਜਾਵਾਂ, ਮੈਂ ਕੰਮਾਂ ਤੋਂ ਹਾਰ ਜਾਵਾਂ ਤੇ ਫਿਰ ਤਾਂ ਮੈਨੂੰ ਨਾ ਪਾਇਆ ਜੇ। ਜੇ ਮੈਂ ਉਸ 'ਚੋਂ ਸੁਰਖਰੂ ਹੋ ਕੇ ਸੰਗਤ ਦੇ ਮੁਤਾਬਕ ਮੈਨੂੰ ਵੋਟ ਪਾ ਦਿਆ। ਇਹ ਤਾਂ ਲੋਕਾਂ ਦਾ ਹੱਕ ਆ, ਜੋ ਫੈਸਲਾ ਕਰਨਗੇ ਮੈਨੂੰ ਮਨਜ਼ੂਰ ਹੋਣਗੇ, ਪਰ ਐਤਕੀ ਖਰੇ ਖੋਟੇ ਦੀ ਪਛਾਣ ਜ਼ਰੂਰ ਕਰਿਓ।
ਅਸੀਂ ਵੀ ਸੰਗਤ ਨੂੰ ਬੇਨਤੀ ਕਰਾਂਗੇ ਕਿ ਸਰ ਜੀ ਨੇ ਬਹੁਤ ਗੱਲਾਂ ਸੋਹਣੀਆਂ ਕੀਤੀਆਂ ਨੇ, ਸਾਡੇ ਕੋਲ ਇੱਥੇ ਧਰਨੇ ਦੇ ਵਿੱਚ ਪੁੱਜੇ ਆ, ਸਾਡਾ ਜਿਹੜਾ ਸੰਘਰਸ਼ ਏ ਉਹਨੂੰ ਇਹਨਾਂ ਨੇ ਹੰਗਾਰਾ ਦਿੱਤਾ ਏ। ਇਹਨਾਂ ਦਾ ਧੰਨਵਾਦ ਕਰਦੇ ਆ ਅਸੀਂ ਇੱਥੇ ਆਉਣ ਤੇ, ਜੀ ਆਇਆਂ ਕਹਿੰਦੇ ਆ, ਧੰਨਵਾਦ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।